Surinder Kaur ਕਿੱਤੇ ਵਜੋਂ ਪੰਜਾਬੀ folk singer ਸੀ ਤੇ ਪੰਜਾਬੀ ਫੋਕ ਨੂੰ ਦੁਨੀਆ ਦੇ ਸਾਹਮਣੇ ਬਹੁਤ ਸੋਹਣੇ ਤਰੀਕੇ ਨਾਲ ਪੇਸ਼ ਕੀਤਾ ਇਹਨਾਂ ਨੇ, ਜਿਸ ਕਰਕੇ ਪੰਜਾਬ ਦੀ ਕੋਇਲ ਦਾ ਦਰਜਾ ਹਾਸਿਲ ਹੋਇਆ। ਇਸ ਤੋਂ ਇਲਾਵਾ ਇਹਨਾਂ ਨੂੰ ਸੰਗੀਤ ਨਾਟਕ ਅਕੈਡਮੀ ਅਵਾਰਡ 1984 ਵਿੱਚ ਮਿਲਿਆ ਤੇ ਪਦਮ ਸ਼੍ਰੀ 2006 ਵਿੱਚ ਨਵਾਜਿਆ ਗਿਆ। ਪਰਸਨਲ ਲਾਈਫ ਦੀ ਗੱਲ ਕਰੀਏ ਤਾਂ Surinder Kaur ਜੀ ਦਾ ਜਨਮ 1929 ਵਿੱਚ ਲਾਹੌਰ ਵਿਖੇ ਹੋਇਆ। ਇਹਨਾਂ ਦੀ ਭੈਣ ਪ੍ਰਕਾਸ਼ ਕੌਰ ਤੇ ਬੇਟੀ ਡੋਲੀ ਗੁਲੇਰੀਆ ਵੀ ਮਸ਼ਹੂਰ ਸਿੰਗਰ ਨੇ। ਇਹਨਾਂ ਦੀਆਂ ਤਿੰਨ ਬੇਟੀਆਂ ਨੇ, ਜਿਨ੍ਹਾਂ ਚੋਂ ਡੋਲੀ ਸਭ ਤੋਂ ਵੱਡੀ ਸੀ। ਕੈਰੀਅਰ ਦੀ ਸ਼ੁਰੂਆਤ ਹੋਈ ਅਗਸਤ 1943 ਵਿੱਚ ਲਾਹੌਰ ਰੇਡੀਓ ਤੇ ਲਾਈਵ ਪਰਫਾਰਮੈਂਸ ਦੇ ਨਾਲ। ਇਸ ਤੋਂ ਬਾਅਦ ਭੈਣ ਪ੍ਰਕਾਸ਼ ਕੌਰ ਨਾਲ ਪਹਿਲਾ ਡੁਇਟ ਗਾਣਾ ਮਾਵਾਂ ਤੇ ਧੀਆਂ ਰਲ ਬੈਠੀਆਂ HMV label ਹੇਠਾਂ ਰਿਲੀਜ਼ ਕੀਤਾ, ਜਿਸ ਨੂੰ ਬੇਹੱਦ ਪਿਆਰ ਮਿਲਿਆ ਤੇ ਗਾਉਣ ਵਾਲੀਆਂ ਦੋਨਾਂ ਭੈਣਾਂ ਨੂੰ ਸੁਪਰਸਟਾਰ ਬਣਾ ਦਿੱਤਾ। 1947 ਦੀ ਵੰਡ ਤੋਂ ਬਾਅਦ ਇਹਨਾਂ ਦੀ ਫੈਮਿਲੀ ਦਿੱਲੀ ਦੇ ਗਾਜ਼ੀਆਬਾਦ ਵਿਖੇ ਰਹਿਣ ਲੱਗੀ। 1948 ਵਿੱਚ ਪ੍ਰੋਫੈਸਰ ਜੋਗਿੰਦਰ ਸਿੰਘ ਸੋਢੀ ਨਾਲ ਵਿਆਹ ਹੋਇਆ, ਜੋ ਦਿੱਲੀ ਯੂਨੀਵਰਸਿਟੀ ਵਿੱਚ ਪੰਜਾਬੀ ਲਿਟਰੇਚਰ ਦੇ ਲੈਕਚਰਰ ਸਨ। ਸੁਰਿੰਦਰ ਜੀ ਦੇ ਕਮਾਲ ਦੇ ਹੁਨਰ ਨੂੰ ਦੇਖਦਿਆਂ ਸੋਢੀ ਸਾਹਿਬ ਨੇ ਇਹਨਾਂ ਨੂੰ ਹੋਰ ਅੱਗੇ ਵਧਣ ਲਈ ਉਤਸ਼ਾਹਿਤ ਕੀਤਾ। ਇਦਾਂ ਹੀ ਚੱਲਦਿਆਂ ਬੰਬੇ ਵਿੱਚ ਪਲੇਬੈਕ ਸਿੰਗਰ ਵਜੋਂ 1948 ਤੋਂ 1952 ਤੱਕ ਕਈ ਹਿੰਦੀ ਫਿਲਮਾਂ ਵਿੱਚ ਗਾਣਿਆਂ ਨੂੰ ਆਵਾਜ਼ ਦਿੱਤੀ, ਪਰ ਪੰਜਾਬੀ ਫੋਕ ਦਾ ਮੋਹ ਇਹਨਾਂ ਨੂੰ ਮੁੜ ਵਾਪਸ ਖਿੱਚ ਲਿਆਇਆ ਤੇ 1952 ਵਿੱਚ ਵਾਪਸ ਦਿੱਲੀ ਸ਼ਿਫਟ ਹੋ ਗਏ। ਸੁਰਿੰਦਰ ਜੀ ਹਮੇਸ਼ਾ ਤੋਂ ਮੰਨਦੇ ਰਹੇ ਕਿ ਉਹਨਾਂ ਦੇ ਹਸਬੈਂਡ ਕਰਕੇ ਹੀ ਉਹ ਸਟਾਰ ਬਣੇ। ਸੋਢੀ ਸਾਹਿਬ ਹੀ ਇਹਨਾਂ ਲਈ ਲਿਰਿਕਸ ਸਿਲੈਕਟ ਕਰਦੇ ਸੀ ਤੇ ਕੰਪੋਜੀਸ਼ਨਸ ਤੇ ਵੀ ਇਕੱਠਿਆਂ ਕੰਮ ਕਰਦੇ ਸੀ। ਇਸੇ ਹੱਲਾਸ਼ੇਰੀ ਸਦਕਾ ਫੋਕ ਕਲਾਸਿਕਸ ਜਿਵੇਂ ਕਿ ਚੰਨ ਕਿੱਥੇ ਗੁਜ਼ਾਰ ਆਈ ਰਾਤ, ਲੱਠੇ ਦੀ ਚਾਦਰ, ਸ਼ੌਂਕਣ ਮੇਲੇ ਦੀ ਜਿਹੇ ਅਨੇਕਾਂ ਗਾਣਿਆਂ ਨੂੰ ਆਪਣੀ ਆਵਾਜ਼ ਦੇ ਕੇ ਹਮੇਸ਼ਾ ਲਈ ਅਮਰ ਕੀਤਾ। ਇਸ ਤੋਂ ਇਲਾਵਾ ਜੁੱਤੀ ਕਸੂਰੀ, ਮਧਾਣੀਆਂ ਤੇ ਬਾਜਰੇ ਦੇ ਸਿੱਟੇ ਜਿਹੇ ਗਾਣੇ ਇਹਨਾਂ ਦੇ 6 ਦਹਾਕਿਆਂ ਦੇ ਕੈਰੀਅਰ ਦਾ ਹਿੱਸਾ ਰਹੇ, ਜੋ ਕਿ ਅੱਜ ਵੀ ਬੜੀ ਸ਼ਿੱਦਤ ਨਾਲ ਸੁਣੇ ਜਾਂਦੇ ਨੇ। ਆਪਣੀ ਗਾਇਕੀ ਦੇ ਸਫ਼ਰ ਵਿੱਚ Surinder Kaur ਜੀ ਬੁੱਲ੍ਹੇ ਸ਼ਾਹ, ਨੰਦ ਲਾਲ ਨੂਰਪੁਰੀ, ਅੰਮ੍ਰਿਤਾ ਪ੍ਰੀਤਮ ਤੇ ਸ਼ਿਵ ਕੁਮਾਰ ਬਟਾਲਵੀ ਦੀਆਂ ਕਈ ਲਿਖਤਾਂ ਆਪਣੀ ਆਵਾਜ਼ ਵਿੱਚ ਗਾ ਚੁੱਕੇ ਨੇ। ਕੈਰੀਅਰ ਵਿੱਚ ਇਹਨਾਂ 2000 ਤੋਂ ਵੱਧ ਗਾਣੇ ਗਾਏ, ਜਿਸ ਵਿੱਚ ਆਸਾ ਸਿੰਘ ਮਸਤਾਨਾ, ਕਮਲ ਗਿੱਲ, ਰੰਗੀਲਾ ਜੱਟ ਤੇ ਦੀਦਾਰ ਸੰਧੂ ਜਿਹੇ ਹਿੱਟ ਆਰਟਿਸਟ ਨਾਲ ਕੁਝ ਡੁਇਟ ਗਾਣੇ ਵੀ ਸ਼ਾਮਿਲ ਰਹੇ। 1976 ਵਿੱਚ ਇਹਨਾਂ ਦੇ ਹਸਬੈਂਡ ਜੋਗਿੰਦਰ ਸਿੰਘ ਸੋਢੀ ਦੇ ਦੇਹਾਂਤ ਨੇ ਸੁਰਿੰਦਰ ਜੀ ਨੂੰ ਇੱਕ ਵਾਰੀ ਤਾਂ ਹਲੂਣ ਕੇ ਰੱਖ ਦਿੱਤਾ, ਪਰ ਮਾਂ ਬੋਲੀ ਦੀ ਸੇਵਾ ਨਹੀਂ ਛੱਡੀ। ਇਦਾਂ ਹੀ ਆਪਣੀ ਬੇਟੀ ਰੁਪਿੰਦਰ ਕੌਰ ਗੁਲੇਰੀਆ, ਜੋ ਡੋਲੀ ਗੁਲੇਰੀਆ ਦੇ ਨਾਮ ਨਾਲ ਜਾਣੇ ਜਾਂਦੇ ਨੇ, ਤੇ ਦੋਹਤੀ ਸੁਨੈਨੀ ਸ਼ਰਮਾ ਨਾਲ 1995 ਵਿੱਚ Surinder Kaur ਦਾ 3 ਜਨਰੇਸ਼ਨਸ ਨਾਮ ਦੀ ਐਲਬਮ ਰਿਲੀਜ਼ ਕੀਤੀ। ਆਪਣੀ ਜ਼ਿੰਦਗੀ ਦੇ ਆਖਰੀ ਸਾਲ ਆਪਣੀ ਮਿੱਟੀ ਦੇ ਕੋਲ ਬਿਤਾਉਣ ਦੀ ਖੁਆਇਸ਼ ਨਾਲ 2004 ਵਿੱਚ ਪੰਚਕੂਲਾ ਆ ਗਏ ਤੇ ਇੱਥੇ ਰਹਿ ਕੇ ਜ਼ੀਰਕਪੁਰ ਵਿਖੇ ਘਰ ਬਣਾਉਣਾ ਚਾਹੁੰਦੇ ਸੀ, ਪਰ ਕਿਸਮਤ ਨੇ ਐਸੀ ਖੇਡ ਵਰਤਾਈ ਕਿ 2005 ਵਿੱਚ ਇਹਨਾਂ ਨੂੰ ਹਾਰਟ ਅਟੈਕ ਆਇਆ ਤੇ ਕੁਝ ਦਿਨ ਹਸਪੀਟਲ ਐਡਮਿਟ ਹੋ ਕੇ ਠੀਕ ਹੋ ਗਏ ਤੇ 2006 ਵਿੱਚ ਪਦਮ ਸ਼੍ਰੀ ਅਵਾਰਡ ਲੈਣ ਖੁਦ ਦਿੱਲੀ ਗਏ। ਅਵਾਰਡ ਦੀ ਖੁਸ਼ੀ ਨਾਲ ਗਮ ਇਸ ਗੱਲ ਦਾ ਸੀ ਕਿ ਅਵਾਰਡ ਦੀ ਨੋਮੀਨੇਸ਼ਨ ਹਰਿਆਣਾ ਵੱਲੋਂ ਆਈ ਸੀ, ਨਾ ਕਿ ਪੰਜਾਬ ਵੱਲੋਂ, ਜਿਹਦੇ ਲਈ ਇੰਨੇ ਦਹਾਕੇ ਕੰਮ ਕੀਤਾ। 2006 ਵਿੱਚ ਸਿਹਤ ਹੋਰ ਵਿਗੜੀ ਤਾਂ ਟ੍ਰੀਟਮੈਂਟ ਲੈਣ ਅਮਰੀਕਾ ਜਾਣਾ ਪਿਆ, ਪਰ ਉੱਥੇ ਹੀ ਨਿਊ ਜਰਸੀ ਵਿਖੇ 14 ਜੂਨ ਨੂੰ ਇਹਨਾਂ ਆਖਰੀ ਸਾਹ ਲਏ। ਇਹਨਾਂ ਦੇ ਦੇਹਾਂਤ ਤੋਂ ਬਾਅਦ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਨੇ nightingale of punjab ਦਾ ਦਰਜਾ ਦਿੱਤਾ। ਇਸੇ ਸਾਲ ਸੁਰਿੰਦਰ ਜੀ ਦੇ ਜੀਵਨ ਨੂੰ ਸਮਰਪਿਤ ਪੰਜਾਬ ਦੀ ਕੋਇਲ ਨਾਮ ਦੀ ਡਾਕੂਮੈਂਟਰੀ ਦੂਰਦਰਸ਼ਨ ਤੇ ਆਈ, ਜਿਸ ਨੂੰ ਨੈਸ਼ਨਲ ਅਵਾਰਡ ਵੀ ਮਿਲਿਆ। ਇਦਾਂ ਦੀਆਂ ਹੋਰ ਇੰਟਰਸਟਿੰਗ ਵੀਡੀਓਜ਼ ਲਈ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ।